ਤੁਸੀਂ ਜੁੜੇ ਹੋ ਜੀ Ik tara bole Punjabi channel ਦੇ ਨਾਲ ਔਰ ਮਹੱਲਾ ਇਮਾਮਗੜ੍ਹ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜੈ ਗੁੱਗਾ ਜਾਹਰ ਵੀਰ ਜੀ, ਗੁੱਗਾ ਜਾਹਰ ਵੀਰ ਔਰ ਉਹਨਾਂ ਦਾ ਸਥਾਨ ਬਣਿਆ ਹੋਇਆ ਇਮਾਮਗੜ੍ਹ ਮਹੱਲਾ ਦੇ ਵਿੱਚ, ਔਰ ਉੱਥੇ ਜਿਹੜੀ ਸੇਵਾ ਕਰ ਰਹੇ ਨੇ ਉਹ ਰਵੀ ਬਾਬਾ ਜੀ ਨੇ, ਔਰ ਮਿਸਤਰੀਆਂ ਦੇ ਕੋਲ ਖੜ੍ਹ ਕੇ ਜਿਹੜੀ ਸੇਵਾ ਹੈ ਉਹ ਕਰਵਾ ਰਹੇ ਨੇ। ਔਰ ਇਸ ਜਗ੍ਹਾ ਦੇ ਉੱਪਰ ਜੇ ਤੁਸੀਂ ਵੀ ਆਪਣਾ ਕੋਈ ਯੋਗਦਾਨ ਦੇਣਾ ਚਾਹੁੰਦੇ ਹੋ, ਸੇਵਾ ਭੇਜਣੀ ਚਾਹੁੰਦੇ ਹੋ, ਤਾਂ ਬਾਬਾ ਜੀ ਦਾ ਫੋਨ ਨੰਬਰ ਵੀ ਦਿਆਂਗੇ। ਤਾਂ ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹਾਂਗਾ ਕਿ ਜੇ ਤੁਸੀਂ ਸੇਵਾ ਭੇਜਣੀ ਹੈ ਤਾਂ ਉਹ ਸੇਵਾ ਦੀ ਤੁਹਾਨੂੰ ਰਸੀਦ ਵੀ ਬਕਾਇਦਾ ਜਿਹੜੀ ਹੈ ਉਹ ਕੱਟ ਕੇ ਦਿੱਤੀ ਜਾਏਗੀ, ਚਾਹੇ ਉਹ ਗਿਆਰਾਂ ਰੁਪਈਏ ਦੀ ਸੇਵਾ ਹੋਵੇ, ਚਾਹੇ ਗਿਆਰਾਂ ਹਜ਼ਾਰ ਦੀ ਹੋਵੇ, ਚਾਹੇ ਇੱਕ ਰੁਪਈਏ ਦੀ ਹੋਵੇ, ਉਹ ਰਸੀਦ ਤੁਹਾਨੂੰ ਜ਼ਰੂਰ ਇੱਥੇ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਮੁਹੱਈਆ ਕਰਵਾਈ ਜਾਏਗੀ। ਸੋ ਇਹ ਜਿਹੜੀ ਸੇਵਾ ਇਹ ਲਗਾਤਾਰ ਮੈਨੂੰ ਲੱਗਦਾ ਪਿਛਲੇ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਹੈ। ਔਰ ਬਾਬਾ ਜੀ ਦੇ ਔਰ ਤੁਸੀਂ ਲਾਈਵ ਦੇਖ ਸਕਦੇ ਹੋ ਮਿਸਤਰੀ ਲੱਗੇ ਹੋਏ ਨੇ, ਔਰ ਲਗਾਤਾਰ ਜਿਹੜੀ ਹੈ ਉਹ ਕਹਿੰਦੇ ਵੀ ਭੰਡਾਰੇ ਤੋਂ ਪਹਿਲਾਂ ਪਹਿਲਾਂ ਜਿਹੜੀ ਦਰਬਾਰ ਦਾ ਜਿਹੜਾ ਜਿਵੇਂ ਬਾਬਾ ਜੀ ਦਾ ਹੁਕਮ ਹੈ ਉਹ ਗੋਰਖ ਟਿੱਲੇ ਵਾਸਤੇ ਇਹ ਜਿਹੜੀ ਜਗ੍ਹਾ ਹੈ ਉਹ ਮਿਸਤਰੀ ਲੱਗੇ ਹੋਏ ਨੇ। ਤੁਸੀਂ ਲਾਈਵ ਦੇਖ ਸਕਦੇ ਹੋ, ਜਿੱਦਾਂ ਬਾਬਾ ਜੀ ਦਾ ਹੁਕਮ ਹੈ ਉਸ ਤਰ੍ਹਾਂ ਹੀ ਹੋਣਾ ਹੈ। ਸੋ ਮੇਲੇ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਸਾਰੀ ਪਲਾਨਿੰਗ ਹੈ ਬਾਬਾ ਜੀ ਦੀ, ਜੋ ਸੋਚਿਆ ਹੋਇਆ ਮਨ ਦੇ ਵਿੱਚ ਉਸ ਤਰ੍ਹਾਂ ਹੀ ਹੋਣਾ। ਸੋ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਤੁਹਾਡੇ ਬਾਬਾ ਜੀ ਨਾਲ ਵੀ ਲਾਈਵ ਗੱਲਬਾਤ ਕਰਾਵਾਂਗੇ, ਕਿਉਂਕਿ ਬਹੁਤ ਪੁਰਾਤੱਤਵ ਇਤਿਹਾਸ ਹੈ ਇਸ ਜਿਹੜਾ ਗੁੱਗਾ ਜਾਹਰ ਵੀਰ ਦਾ ਅਸਥਾਨ ਹੈ, ਇਹਦਾ ਬਹੁਤ ਪੁਰਾਤੱਤਵ ਇਤਿਹਾਸ ਹੈ। ਉਸ ਇਤਿਹਾਸ ਤੋਂ ਵੀ ਤੁਹਾਨੂੰ ਜਾਣੂ ਜ਼ਰੂਰ ਕਰਾਵਾਂਗੇ। ਸੋ ਅੱਜ ਜਿਹੜੀ ਤੁਹਾਡੀ ਗੱਲਬਾਤ ਹੈ ਉਹ ਬਾਬਾ ਜੀ ਨਾਲ ਵੀ ਕਰਾਵਾਂਗੇ ਔਰ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਰਵੀ ਬਾਬਾ ਜੀ ਕੋਲ। ਮਹੱਲਾ ਇਮਾਮਗੜ੍ਹ ਤੋਂ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਗੁੱਗਾ ਜਾਹਰ ਵੀਰ ਦੇ ਇਸ ਸਥਾਨ ਦੇ ਉੱਪਰ ਜਿਹੜੀ ਸੇਵਾ ਚੱਲ ਰਹੀ ਹੈ ਉਸ ਸੇਵਾ ਦੀਆਂ ਬਿਲਕੁਲ ਲਾਈਵ ਤਸਵੀਰਾਂ। ਮਿਸਤਰੀ ਲੱਗੇ ਹੋ ਰਹੇ ਨੇ ਔਰ ਰਵੀ ਬਾਬਾ ਜੀ ਜਿਹੜੇ ਕੋਲ ਖੜ੍ਹ ਕੇ ਕੰਮ ਕਰਵਾ ਰਹੇ ਨੇ, ਸੇਵਾ ਕਰਵਾ ਰਹੇ ਨੇ, ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪਾਪਾ ਜੀ ਸਾਡੇ ਖੜ੍ਹੇ ਹੋਏ ਨੇ। ਔਰ ਕਿਤੇ ਨਾ ਕਿਤੇ ਸਾਰਾ ਅੱਜ ਦੇਖੋ ਕਿੰਨੀ ਦੁਪਹਿਰ ਆ, ਕਿੰਨੀ ਧੁੱਪ ਹੈ, ਔਰ ਇੰਨੀ ਦੁਪਹਿਰ ਦੇ ਵਿੱਚ ਵੀ ਔਰ ਇੰਨੀ ਧੁੱਪ ਦੇ ਵਿੱਚ ਵੀ ਜਿਹੜੀ ਉਹ ਲਗਾਤਾਰ ਬਾਬਾ ਜੀ ਦੀ ਜਿਹੜੀ ਸੇਵਾ ਇੱਥੇ ਚੱਲ ਰਹੀ ਹੈ।
ਇਹ ਸੇਵਾ ਜੀ ਬਹੁਤ ਪੁਰਾਣੀ ਚੱਲ ਰਹੀ ਹੈ ਜੀ। ਹੁਣ ਇਹ ਗੋਰਖ ਟਿੱਲੇ ਸਾਹਿਬ ਦਾ ਕੰਮ ਚੱਲ ਰਿਹਾ ਜੀ ਇੱਥੇ। ਇਹ ਲਗਾਤਾਰ ਸੱਤ ਅੱਠ ਦਿਨ ਹੋ ਗਏ ਮਿਸਤਰੀ ਲੱਗਿਆਂ ਨੂੰ ਜੀ। ਇੱਥੇ ਲਗਾਤਾਰ ਮਿਸਤਰੀ ਲੱਗੇ ਹੋਏ ਨੇ ਉਰੇ ਜੀ, ਅਤੇ ਇਹ ਘੱਟੋ ਘੱਟ ਡੇਢ ਮਹੀਨਾ ਸੇਵਾ ਚੱਲੇਗੀ ਜੀ ਇੱਥੇ, ਕਿਉਂਕਿ ਗੋਰਖ ਟਿੱਲੇ ਦਾ ਕੰਮ ਚੱਲ ਰਿਹਾ। ਇਹ ਤਿੰਨ ਮੰਜ਼ਿਲਾ ਉੱਪਰ ਜਾਊਗਾ ਜੀ। ਇਹ ਇਹ ਸੰਗਤ ਦੀ ਜੋ ਵੀ ਸੇਵਾ ਚੱਲ ਰਹੀ ਹੈ ਇੱਥੇ ਸੰਗਤ ਲਾ ਰਹੀ ਹੈ ਜੀ ਇੱਥੇ, ਠੀਕ ਹੈ ਨਾ। ਜੋ ਵੀ ਰੁਪਈਆ ਅਠਿਆਨੀ ਜੋ ਵੀ ਦਿੰਦੇ ਨੇ ਇੱਥੇ ਲੱਗ ਲੱਗ ਰਿਹਾ ਜੀ। ਇਹ ਭੰਡਾਰਾ ਜੀ ਆਪਣਾ ਨੌਵੇਂ ਮਹੀਨੇ ਤੋਂ ਬਾਅਦ ਆਉਂਦਾ ਜੀ। ਇਹ ਜਨਮ ਅਸ਼ਟਮੀ ਤੋਂ ਪੰਦਰਾਂ ਦਿਨਾਂ ਬਾਅਦ ਵੱਡਾ ਮੇਲਾ ਹੁੰਦਾ ਜੀ ਆਪਣਾ ਜੀ ਇੱਥੇ। ਅਤੇ ਇਹ ਸਾਨੂੰ ਇਹ ਆ ਵੀ ਇੰਨੀ ਉਮੀਦ ਆ ਵੀ ਸੰਗਤ ਦੇ ਉੱਤੇ ਵੀ ਇਹ ਦੋ ਮਹੀਨਿਆਂ ਦੇ ਅੰਦਰ, ਤਿੰਨ ਮਹੀਨਿਆਂ ਦੇ ਅੰਦਰ ਇਹ ਕੰਪਲੀਟ ਕਰਿਆ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਬਾਬਾ ਜੀ?
ਸੰਗਤ ਨੂੰ ਇਹੀ ਬੇਨਤੀ ਹੈ ਵੀ ਜੋ ਵੀ ਵੱਧ ਚੜ੍ਹ ਕੇ ਦਾਨ ਦਿਓ, ਵੀ ਜੋ ਵੀ ਸੱਜਣ ਦਾਨ ਦੇਣਾ ਚਾਹੁੰਦਾ ਹੋਵੇ ਇੱਥੇ ਆ ਕੇ ਦੇਖਦਾ, ਜੋ ਵੀ ਸੱਜਣ ਦਾਨ ਦਿੰਦਾ ਇੱਥੇ ਆਪਣੀ ਰਸੀਦ ਜ਼ਰੂਰ ਪ੍ਰਾਪਤ ਕਰੇ ਜੀ।
ਜੀ, ਸੋ ਇਹ ਸਨ ਰਵੀ ਬਾਬਾ ਜੀ ਜੋ ਦੱਸ ਰਹੇ ਸਨ ਕਿ ਜੋ ਵੀ ਕਿਸੇ ਨੇ ਦਾਨ ਦੇਣਾ ਹੈ ਉਹ ਰਸੀਦ ਜ਼ਰੂਰ ਪ੍ਰਾਪਤ ਕਰੇ। ਔਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਦਰਬਾਰ ਦੇ ਉੱਪਰ ਮਿਸਤਰੀ ਲੱਗੇ ਹੋਏ ਨੇ ਔਰ ਜਿਹੜੀ ਸੇਵਾ ਹੈ ਉਹ ਲਗਾਤਾਰ ਇਸ ਇਸ ਸਥਾਨ ਦੇ ਉੱਪਰ ਚੱਲ ਰਹੀ ਹੈ। ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਮੁਹੱਲਾ ਇਮਾਮਗੜ੍ਹ ਸਮਾਣਾ ਤੋਂ, ਜਿੱਥੇ ਕਿ ਨੇੜੇ ਦੁਸਹਿਰਾ ਗਰਾਊਂਡ ਵੀ ਹੈ ਔਰ ਰਾਮਲੀਲਾ ਵੀ ਲੱਗਦੀ ਹੈ। ਔਰ ਇੱਥੋਂ ਦੇ ਸੇਵਾਦਾਰ ਨੇ ਰਵੀ ਬਾਬਾ ਜੀ। ਔਰ ਨੌਵੇਂ ਜਾਂ ਦਸਵੇਂ ਮਹੀਨੇ ਸਤੰਬਰ ਅਕਤੂਬਰ 'ਚ ਬਾਬਾ ਜੀ ਹਰ ਸਾਲ ਭੰਡਾਰਾ ਵੀ ਕਰਾਉਂਦੇ ਆ। ਔਰ ਬਾਬਾ ਜੀ ਦੇ ਇਸ ਸਥਾਨ ਦੀ ਜਿਹੜੀ ਹੈ ਉਹ ਸੇਵਾ ਵੀ ਚੱਲ ਰਹੀ ਹੈ ਔਰ ਸੇਵਾ ਤਨੋਂ ਮਨੋਂ ਜਿਹੜੇ ਬਾਬਾ ਜੀ ਨੇ ਉਹ ਲੱਗੇ ਹੋਏ ਨੇ। ਸੋ ਜਿਹੜੀ ਸੇਵਾ ਹੈ ਉਹ ਇੱਕ ਇੱਥੇ ਮੈਨੇਜਮੈਂਟ ਕਮੇਟੀ ਬਣੀ ਹੋਈ ਹੈ, ਉਹ ਕਿਤੇ ਨਾ ਕਿਤੇ ਜਿੱਦਾਂ ਵੀ ਜੋ ਜੋ ਵੀ ਹਿੱਸੇ ਮੁਤਾਬਕ ਉਹਨਾਂ ਦੀ ਸ਼ਰਧਾ ਭਾਵਨਾ ਮੁਤਾਬਕ ਸੇਵਾ ਜਿਹੜੀ ਹੈ ਉਹ ਇੱਥੇ ਹੁੰਦੀ ਹੈ। ਸੋ ਕਿਤੇ ਨਾ ਕਿਤੇ ਸਾਡੇ ਚੈਨਲ ਵੱਲੋਂ ਆਪ ਸਭ ਸੰਗਤਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਤਿਲ ਫੁੱਲ ਆਪਣੀ ਨੇਕ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕੇ ਇਸ ਦਰਬਾਰ ਤੇ ਜ਼ਰੂਰ ਭੇਜੋ। ਕਾਲੀ ਮਾਤਾ ਦਾ ਮੰਦਿਰ ਬਣਾਇਆ ਗਿਆ ਇਸ ਜਗ੍ਹਾ ਦੇ ਉੱਪਰ। ਔਰ ਬਾਕੀ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਬਿਲਕੁਲ ਲਾਈਵ। ਇਹ ਜਿਹੜੀ ਗੁੱਗਾ ਮਾੜੀ ਹੈ ਵੀ ਜਾਹਰ ਵੀਰ ਗੁੱਗਾ ਜੀ, ਉਸ ਸਥਾਨ ਦੀਆਂ ਬਿਲਕੁਲ ਬੈਕ ਸਾਈਡ ਤੋਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਾਬਾ ਸਬਰ ਸਿੰਘ ਜੀ ਦੇ ਦਰਬਾਰ ਤੋਂ ਬਿਲਕੁਲ ਲਾਈਵ ਤਸਵੀਰਾਂ। ਅਕਤੂਬਰ ਸਤੰਬਰ ਅਕਤੂਬਰ ਦੇ ਵਿੱਚ ਇੱਥੇ ਜਿਹੜਾ ਹਰ ਸਾਲ ਦਾ ਸਾਲਾਨਾ ਭੰਡਾਰਾ ਵੀ ਕਰਵਾਇਆ ਜਾਂਦਾ। ਸੋ ਉਸ ਭੰਡਾਰੇ ਤੋਂ ਪਹਿਲਾਂ ਪਹਿਲਾਂ ਜੋ ਵੀ ਬਾਬਾ ਜੀ ਨੇ ਸੋਚਿਆ ਹੋਇਆ ਉਸ ਮੁਤਾਬਕ ਇੱਥੇ ਸੇਵਾ ਚੱਲ ਰਹੀ ਹੈ। ਸੋ ਤੁਸੀਂ ਵੀ ਆਪਣਾ ਇੱਥੇ ਹਿੱਸਾ ਪਾਓ।